ਕਲਗੀਧਰ ਪਾਤਸ਼ਾਹ ਦੇ ਪਰਥਾਏ ਕਹਿੰਦੇ ਕਵੀ ਲਿਖਦਾ ਹੈ, ਧੰਨ ਦਸ਼ਮੇਸ਼ ਪਿਤਾ ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ, ਆਇਆ ਚਮਕੌਰ ਵਿੱਚੋਂ ਦੋ ਲਾਲ ਸ਼ਹੀਦ ਕਰਾ ਕੇ। ਧੰਨ ਦਸ਼ਮੇਸ਼ ਪਿਤਾ ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ, ਆਇਆ ਚਮਕੌਰ ਵਿੱਚੋਂ ਦੋ ਲਾਲ ਸ਼ਹੀਦ ਕਰਾ ਕੇ। ਸਾਥੀਆਂ ਦਾ ਸਾਥ ਨਹੀਂ, ਸਾਥੀਆਂ ਦਾ ਸਾਥ ਨਹੀਂ, ਕੇਵਲ ਪੁੱਤਾਂ ਦੀ ਜੁਦਾਈ। ਪਤਾ ਨਹੀਂ ਰੋੜਾਂ ਉੱਤੇ ਓ ਮਾਲਕਾ ਤੈਨੂੰ ਨੀਂਦ ਕਿਵੇਂ ਆਈ। ਉਹ ਦੁਨੀਆ ਦਾ ਸਾਹੀ ਸ਼ਹਿਨਸ਼ਾਹ ਅੱਜ ਫਿਰੇ ਘਰ ਬਾਰ ਲੁਟਾ ਕੇ। ਧੰਨ ਦਸ਼ਮੇਸ਼ ਪਿਤਾ ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਧੰਨ ਦਸ਼ਮੇਸ਼ ਪਿਤਾ ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਦੁੱਖਾਂ ਨਾਲ ਪਾਈਆਂ ਦਾਤੇ ਗੂੜ੍ਹੀਆਂ ਪ੍ਰੀਤਾਂ ਨੇ, ਝਾੜੀਆਂ ਤੇ ਸੂਲਾਂ ਦੀਆਂ ਤਨ ਤੇ ਝਰੀਟਾਂ ਨੇ। ਉਹ ਜ਼ਖਮਾਂ ਚੋਂ ਖੂਨ ਸਿੰਮਦਾ ਪਿਆ, ਜ਼ਿੰਦਗੀ ਦਾ ਦਰਦ ਭੁਲਾ ਕੇ। ਧੰਨ ਦਸ਼ਮੇਸ਼ ਪਿਤਾ ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਧੰਨ ਦਸ਼ਮੇਸ਼ ਪਿਤਾ ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਜਰਾ ਨਾ ਲਿਹਾਜ਼ ਕਰੇ ਇਹ ਸਰਦੀ ਦੀ ਰੁੱਤ ਵੀ, ਠਰੂ ਠਰੂ ਕੰਬਦੇ ਨੇ ਜੰਗਲਾਂ ਦੇ ਰੁੱਖ ਵੀ। ਨੀ ਠੰਡੀਏ, ਨੀ ਠੰਡੀਏ ਹਵਾਏ ਠਹਿਰ ਜਾ, ਕੀ ਲੈਣਾ ਸਤਿਗੁਰਾਂ ਨੂੰ ਜਗਾ ਕੇ। ਧੰਨ ਦਸ਼ਮੇਸ਼ ਪਿਤਾ, ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਧੰਨ ਦਸ਼ਮੇਸ਼ ਪਿਤਾ, ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਥੱਕਦਾ ਨਾ ਤਨ ਇਹਦਾ, ਉਹ ਥੱਕਦਾ ਨਾ ਤਨ ਇਹਦਾ, ਲੀਰੋ ਲੀਰ ਬਾਣਾ ਏ। ਸੀਸ ਥੱਲੇ ਦਿੱਤਾ ਹੋਇਆ ਟਿੰਡ ਦਾ ਸਰ੍ਹਾਣਾ। ਸੀਸ ਥੱਲੇ ਦਿੱਤਾ ਹੋਇਆ ਟਿੰਡ ਦਾ ਸਰ੍ਹਾਣਾ ਏ। ਨੀ ਠੰਡੀਏ ਹਵਾਏ ਠਹਿਰ ਜਾ, ਕੀ ਲੈਣਾ ਸਤਿਗੁਰਾਂ ਨੂੰ ਜਗਾ ਕੇ। ਧੰਨ ਦਸ਼ਮੇਸ਼ ਪਿਤਾ, ਸੁੱਤਾ ਕੰਡਿਆਂ ਦੀ ਸੇਜ ਵਿਛਾ ਕੇ। ਆਇਆ ਚਮਕੌਰ ਵਿੱਚੋਂ ਦੋ ਪੁੱਤਰ ਸ਼ਹੀਦ ਕਰਾ ਕੇ। ਆਇਆ ਚਮਕੌਰ ਵਿੱਚੋਂ ਦੋ ਲਾਲ ਸ਼ਹੀਦ।